ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਜੋ ਕਿ ਲੱਖਾ ਸਿੰਘ, ਜੋ ਕਿ ਨਾਨਕਸਰ ਗੁਰਦੁਆਰਾ ਠਾਠ ਦੇ ਮੁਖੀ, ਉਹਨਾਂ ਦੀਆਂ ਵੀਡੀਓ, ਜਿਵੇਂ ਕਿ ਅੰਮ੍ਰਿਤਪਾਲ ਮਹਿਰੋਂ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੋ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਗੱਲਬਾਤ ਹੁੰਦੀ ਆ ਤਾਂ ਅੰਮ੍ਰਿਤਪਾਲ ਮਹਿਰੋਂ ਨਜ਼ਰ ਜ਼ਰੂਰ ਆਉਂਦਾ ਹਰ ਗੱਲ 'ਚ। ਪਰ ਇਹ ਬਾਬਿਆਂ ਦੀਆਂ ਗੱਲਾਂ ਜੋ ਕਿ ਬਈ ਗੁਰਦੁਆਰਿਆਂ ਦੇ ਵਿੱਚ ਕੀ ਕੀ ਕਰ ਰਹੇ ਆ, ਪਹਿਲਾਂ ਤੁਹਾਨੂੰ ਆਪਣੇ ਭਰਾਵਾਂ ਨੂੰ ਇਹ ਨਾ ਹੋ ਜੇ ਵੀ ਕਿਤੇ ਆਪਦੇ ਕੋਲੋਂ ਬਣਾ ਰਹੇ ਆਪਾਂ ਵੀਡੀਓ। ਆਪਦੇ ਕੋਲੋਂ ਕੋਈ ਨਹੀਂ ਬਈ, ਕਿਉਂਕਿ ਆਪਣਾ ਮੀਡੀਆ ਦਾ ਮਸਲਾ ਹੁੰਦਾ, ਆਪਾਂ ਗਲਤ ਖਬਰ ਨਹੀਂ ਪਾ ਪਾ ਸਕਦੇ। ਪਹਿਲਾਂ ਤੁਹਾਨੂੰ ਇਹ ਸੁਣਾਵਾਂਗੇ ਤਾਂ ਇਸ ਵੀਡੀਓ ਦੇ ਵਿੱਚ ਵੀ ਕੀ ਗੱਲਬਾਤ ਹੋਈ ਆ। ਅੰਮ੍ਰਿਤਪਾਲ ਸਿੰਘ ਇੰਟਰਵਿਊ ਲੈਣ ਗਏ ਸੀ ਜਿਹੜਾ ਆਪਣੇ ਪੰਜਾਬ ਤੋਂ ਚੱਲ ਕੇ ਪੱਚੀ ਸੌ ਕਿਲੋਮੀਟਰ ਦੂਰ, ਜੋ ਕਿ ਨਾਨਕਸਰ ਗੁਰਦੁਆਰਾ ਠਾਠ, ਜੋ ਕਿ ਉੱਥੋਂ ਦੇ ਮੁਖੀ ਜੋ ਕਿ ਗਲਤ ਕੰਮ ਕਰਦੇ ਸੀ ਆਪਣੇ ਬੱਚਿਆਂ ਨਾਲ, ਜੋ ਕਿ ਗੁਰਦੁਆਰੇ ਚ ਆਉਂਦੇ ਬਾਹਰੋਂ ਵੀ, ਬਾਹਰਲੇ ਦੇਸ਼ਾਂ ਚੋਂ। ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣੇ ਆ, ਫਿਰ ਅੱਗੇ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਲੈ ਸੁਣੋ ਜੀ।
ਇਸ ਨੂੰ ਤਸਦੀਕ ਕਰਨ ਵਾਸਤੇ, ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਪੰਜਾਬ ਤੋਂ ਪੱਚੀ ਸੌ ਕਿਲੋਮੀਟਰ ਦੂਰ ਆਇਆ ਮੈਂ ਅੱਜ।
ਜੀ ਜੀ
ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ, ਉੱਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ।
ਨਾ। ਹਾਂ, ਧੀਆਂ ਭੈਣਾਂ ਦਾ ਇੱਜ਼ਤ ਦਾ, ਸ਼ੋਸ਼ਣ।
ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਵੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ, ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ, ਬਾਬੇ ਲੱਖੇ ਦਾ ਸੰਪਰਕ ਸੀ।
ਹੂੰ ਹੂੰ ਹਾਂ।
ਫੇਰ ਇੱਕ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ।
ਉਹਨਾਂ ਦਾ ਤੇ ਮੈਨੂੰ ਸ਼ੋਰ ਪਤਾ ਨਹੀਂ।
ਇੱਕ ਹੋਰ ਬੱਚੀ ਸੀਗੀ ਅਠਾਰਾਂ ਉੱਨੀ ਸਾਲ ਦੀ, ਜਿਹੜੀ ਤੁਹਾਡੀ ਰਿਸ਼ਤੇਦਾਰੀ ਚੋਂ ਸੀ।
ਉੱਥੇ ਹਸਪੀਟਲ ਦੇ ਵਿੱਚ, ਹਾਂ। ਹਾਂ।
ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ, ਇੱਥੇ ਛੱਡ ਦੋ।
ਉੱਥੇ
ਉਹ ਕੁੜੀ ਨਾ ਹਜੇ ਤੱਕ ਜਿਉਂਦੀ ਮਿਲੀ ਹੈ ਤੇ ਨਾ ਮਰੀ ਮਿਲੀ।
ਨਾ ਮਰੀ ਮਿਲੀ।
ਇਹ ਗੱਲਾਂ ਤੁਸੀਂ ਮੀਡੀਆ ਦੇ
ਉਹਨਾਂ ਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ, ਹੁਣ ਮੇਰਾ ਖਿਆਲ ਪਿੱਛੇ ਨਾਨਾ ਨਾਨੀ ਉਹ ਡੈਥ ਹੋ ਗਈ, ਪਰ ਉਹਨਾਂ ਦੇ ਅੱਗੇ ਮਾਮਾ ਮਾਮੀ ਜੋ ਵੀ ਹੈਗੇ।
ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ, ਉਹਦੇ 'ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ, ਉਹਦੇ 'ਚ ਇਹ ਗੱਲਾਂ ਵੀ ਆਈਆਂ, ਤੁਸੀਂ ਇਹ ਗੱਲ ਕਹੀ ਆ ਵੀ ਬਾਬਾ ਲੱਖਾ ਤੇ ਉਹਦੇ ਸਾਥੀ
ਹਾਂ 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 ਹੂੰ
ਉੱਥੇ ਮੱਛੀ ਮੰਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ,
ਮੇਰੇ ਮੇਰੇ ਹਸਬੰਡ, ਮੈਂ ਆਪ ਉਹਨਾਂ ਨੂੰ ਮਨਾ ਕੀਤਾ ਵੀ ਤੁਸੀਂ ਇਹ ਕੀ ਕਰਦੇ ਹੋ।
ਉਹਨਾਂ ਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਸਰੋਵਰ ਚੋਂ ਕੱਢ ਕੇ ਖਾਧੀਆਂ?
ਮਤਲਬ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਹੈ ਨਾ ਮੈਂ, ਲੈ ਕੇ ਆਂਦੇ ਹੋਏ। ਮੇਰੇ ਹਸਬੰਡ ਨੇ ਮੈਨੂੰ ਆਪ, ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ।
ਜਗਰਾਉਂ ਠਾਠ ਦੇ ਵਿੱਚ ਮੇਨ ਨਾਲ।
ਹਾਂ, ਫਿਰ ਮੈਂ ਉਹਨਾਂ ਨਾਲ ਵੀ ਲੜੀ ਵੀ ਇਹ ਤੁਸੀਂ ਕੀ ਕੀ ਕਰ ਰਹੇ ਹੋ ਇੱਥੇ, ਕਿਉਂਕਿ ਉਹਦੇ ਮਤਲਬ ਕਿ ਨੀ- ਅੰਦਰ ਜਿਹੜਾ ਲੱਖਾ ਜੀ ਦਾ ਕਮਰਾ ਸੀ, ਲੱਖੇ ਦੇ ਬਾਬੇ ਦਾ, ਉਹਦੇ ਅੰਦਰ ਮਤਲਬ ਰਸੋਈ ਸੀ ਪਿਛਲੇ ਬੈਕ ਸਾਈਡ ਤੇ।
ਹਾਂਜੀ।
ਜਦੋਂ ਹਾਂਗਕਾਂਗ ਵਾਲੀ ਬੀਬੀ ਆਇਆ ਕਰਦੀ, ਉਹ ਖ- ਬਾਹਰੋਂ ਖਾਣਾ ਬਣਾ ਕੇ ਲਿਆ- ਲੈ ਕੇ ਆਇਆ ਕਰਦੀ ਸੀ, ਤਾਂ ਉਹਨੂੰ ਗਰਮ ਕਰਨਾ ਜਾਂ ਉਹਨੂੰ ਮਤਲਬ ਕਿ ਅੱਗੇ ਜਿਹੜਾ ਬਚ ਜਾਂਦਾ ਕਹਿਣਾ ਤੁਸੀਂ ਖਾ ਲਓ, ਅਸੀਂ ਮਤਲਬ ਕਿ ਉੱਥੇ ਚਲੇ ਜਾਣਾ ਲੈਣ। ਤਾਂ ਮੈਂ ਉੱਥੇ ਮਤਲਬ ਕਿ ਵੇਖੀਆਂ ਨੇ ਅੰਦਰ ਮੱਛੀਆਂ।
ਤੁਸੀਂ ਉਦੋਂ ਆਵਾਜ਼ ਕਿਉਂ ਨਹੀਂ ਚੱਕੀ? ਤੁਸੀਂ ਸੰਗਤ ਨੂੰ ਜਾਂ ਆਪਦੇ ਮ- ਮਾਪਿਆਂ ਨੂੰ, ਸਹੁਰਿਆਂ ਨੂੰ, ਆਪਦੇ ਹਸਬੈਂਡ ਨੂੰ ਦੱਸਦੇ ਵੀ ਇੱਥੇ ਤਾਂ ਮੀਟ ਖਾਂਦੇ, ਇੱਥੇ ਤਾਂ ਔਰਤ।
ਤਾਂ ਹਸਬੈਂਡ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ। ਉਹ ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਕਿ ਤੂੰ ਚੁੱਪ, ਮਤਲਬ ਚੁੱਪ ਕਰ ਜਾ।
ਬਾਬੇ ਲੱਖੇ ਦੇ।
ਉਹ ਤਾਂ ਦੇਖੋ ਹੁਣ ਕੋਈ ਵੀ ਉਹਨਾਂ ਦੇ ਸਟਾਫ ਦੇ ਮੈਂਬਰ ਹੋਊਗਾ, ਉਹ ਥੋੜ੍ਹੇ ਬੋਲੂਗਾ। ਉਹ ਤਾਂ ਖੁਦ ਕਹੇ, ਉਹ ਤਾਂ ਸਪੋਰਟ ਕਰਦੇ ਸੀ ਇਹਨਾਂ ਦੀ। ਲੱਖਾ ਬਾਬਾ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ, ਉਹਨਾਂ ਨੂੰ ਭੁੱਕੀ ਦੇ ਦਿੰਦਾ ਸੀ, ਉਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰਾ। ਇੱਕ ਲੇਡੀ ਜੀ ਸੀਗੀ, ਉਹਨੂੰ ਨਸ਼ੇ ਦਾ ਮਤਲਬ ਕੁਛ ਪਿਲਾ ਕੇ ਤਾਂ ਇਹਨੇ ਆਏ ਆਪਣੇ ਭਤੀਜਿਆਂ ਨੂੰ, ਆਪਣੇ ਭਾਂਜੇ ਨੂੰ ਬੁਲਾ ਲੈਂਦਾ ਹੁੰਦਾ ਸੀ ਉੱਥੇ।
ਸੁਣ ਲਓ ਵੀ, ਕਿਉਂਕਿ ਯਾਰ ਆਪਣੇ ਬੰਦੇ ਨੂੰ ਇਹ ਹੁੰਦਾ ਵੀ ਪੰਜ ਵੀ ਝੂਠ ਬੋਲ ਰਿਹਾ। ਸੁਣ ਲਓ ਬਾਬਿਆਂ ਦੇ।
ਲੱਖੇ ਖੁਦ ਮਤਲਬ ਗਲਤ ਕੰਮ ਉੱਥੇ ਕਰਦੇ ਹੁੰਦੇ ਸੀ, ਫਿਰ ਇਹਨਾਂ ਦਾ ਹੱਕ ਕੰਮ ਨਹੀਂ ਸੀ ਹੱਕ ਰੋਕਣਾ।
ਅਸੀਂ ਮਾਤਾ ਜੀ ਮਹੀਨਾ ਕੁ।
ਹਾਂਜੀ, ਤੇ ਇਹ ਹੁਣ ਜੋ ਆਪਾਂ ਕਹਿੰਦੇ ਆ ਵੀ ਗੁਰੂ ਘਰਾਂ ਦੇ ਵਿੱਚ ਜੋ ਵੱਡੇ ਵੱਡੇ ਖੁਲਾਸੇ ਹੋ ਰਿਹਾ, ਮਹਿਰੋਂ ਸਿੰਘ ਤੇ ਵੀ ਆਰੋਪ ਲਾਏ ਗਏ ਸੀ ਇਸ ਬਾਬਿਆਂ ਨੇ ਵੀ ਉਹ ਝੂਠ ਬੋਲਦਾ, ਪਰ ਇਹ ਤਾਂ ਸੱਚ ਹੈ। ਤੁਹਾਨੂੰ ਵੀਡੀਓ ਵੀ ਦਿਖਾਤੀ ਹੈ ਜਦੋਂ ਵੀ, ਕਿਉਂਕਿ ਆਪਾਂ ਫੋਨ ਦੇ ਵਿੱਚ ਵੀ ਸ਼ੇਅਰ ਕਰੀ ਹੋਈ ਹੈਗੀ ਉਧਰੋਂ ਉਧਰੀ, ਕਿਉਂਕਿ ਹਰ ਬੰਦੇ ਨੂੰ ਇਹ ਨਾ ਹੋਵੇ ਵੀ ਆਪਾਂ ਗਲਤ ਬੋਲ ਰਹੇ ਆ, ਕਿਉਂਕਿ ਆਪਣਾ ਮੀਡੀਆ ਦਾ ਸਮਾਲ ਇਹਦੇ 'ਚ ਸਾਰੇ ਪੰਜਾਬ 'ਚ ਜਾਣੀ ਹੁੰਦੀ ਹੈ ਇਹ ਖਬਰ, ਆਪਾਂ ਵੀ ਨਹੀਂ ਝੂਠ ਬੋਲ ਸਕਦੇ। ਅੰਮ੍ਰਿਤਪਾਲ ਮਹਿਰੋਂ ਨੂੰ ਜੋ ਕਿ ਆਪਾਂ ਜੋਨੀ ਬਾਬੇ ਦਾ ਫੋਨ ਵੀ ਆਇਆ ਸੀ, ਹੁਣ ਸਾਰੀਆਂ ਖਬਰਾਂ ਗੱਲ ਤੁਹਾਨੂੰ ਸਾਰੀ ਪ੍ਰੋਪਰ ਤੌਰ ਤੇ ਦੱਸਾਂਗੇ ਆਪਾਂ ਵੀ ਜਦੋਂ ਜੋਨੀ ਬਾਬੇ ਦਾ ਫੋਨ ਆਇਆ ਉਹਨੂੰ ਅੰਮ੍ਰਿਤਪਾਲ ਮਹਿਰੋਂ ਨੂੰ, ਉਹ ਕਹਿੰਦੇ ਵੀ ਜੋ ਕਿ ਲੱਖਾ ਸਿੰਘ ਬਾਬਾ ਦਾ ਫੋਨ ਆਇਆ ਜੀ ਸਾਡੇ ਕੋਲ, ਵੀ ਅੰਮ੍ਰਿਤਪਾਲ ਮਹਿਰੋਂ ਨੂੰ ਕਹੋ ਵੀ ਮੇਰੇ ਘਰ ਦੀ ਇਹਦੇ 'ਚ ਬਦਨਾਮੀ ਆ ਤੇ ਵੀ ਇਹ ਆਡੀਓ ਜਾਂ ਕੋਈ ਵੀਡੀਓ ਜੋ ਵੀ ਹੈਗੀ ਆ ਵੀ ਅੱਗੇ ਨਾ ਜਾਂ ਪਾਉਣ, ਜਾਂ ਮੰਨ ਕੇ ਚਲੋ ਵੀ ਮੇਰੇ ਘਰ ਦੀ ਇਹਦੇ 'ਚ ਬੇਇੱਜ਼ਤੀ ਆ। ਅੰਮ੍ਰਿਤਪਾਲ ਮਹਿਰੋਂ ਕਹਿੰਦਾ ਪਹਿਲਾਂ ਨਹੀਂ, ਮੈਂ ਮੈਂ ਵੀ ਮੈਂ ਵੀ ਕਹਿੰਦਾ ਪਹਿਲਾਂ ਗੱਲ ਰਿਜ਼ਲਟ ਕੱਢਣਾ ਗਾ, ਫਿਰ ਗੱਲਬਾਤ ਸ਼ੁਰੂ ਹੋਊਗੀ ਅੱਗੇ। ਮੈਂ ਇਹ ਨਹੀਂ ਸੋਚਦਾ ਵੀ ਹਾਂ ਸਾਡੇ ਬੱਚੇ ਜੋ ਗੁਰੂ ਘਰਾਂ ਦੇ ਵਿੱਚ ਜਾਂਦੇ ਆ ਉਹਨਾਂ ਨਾਲ ਗਲਤ ਕੰਮ ਹੁੰਦੇ ਆ ਤਾਂ ਅਸੀਂ ਇਹ ਗੱਲ ਨੂੰ ਦਬਾ ਨਹੀਂ ਸਕਦੇ, ਅਸੀਂ ਪੰਜਾਬ ਦੇ ਸਾਹਮਣੇ ਇਹ ਗੱਲ ਕਰਨੀ ਆ। ਉਲਟਾ ਅੰਮ੍ਰਿਤਪਾਲ ਮਹਿਰੋਂ ਨੂੰ ਪਹਿਲਾਂ ਉਹ ਕਹਿ ਰਿਹਾ ਸੀ ਇਹ ਤਾਂ ਗਲਤ ਬੋਲਦੇ ਆ, ਝੂਠ ਬੋਲਦੇ ਆ ਜੀ। ਲੱਖੇ ਬਾਬੇ ਦੀਆਂ ਤੁਸੀਂ ਵੀ ਵੀਡੀਓ ਸੁਣੀਆਂ ਹੋਣੀਆਂ ਵੀ ਇਹ ਤਾਂ ਔਰਤਾਂ ਨੂੰ ਪੈਸੇ ਦੇ ਕੇ ਕੋਈ ਵੀ ਕੁਛ ਵੀ ਕਹਾ ਲਓ ਕਿਸੇ ਤੋਂ, ਕੋਈ ਇਹ ਥੋੜ੍ਹੀ ਆਪਦੀ ਇੱਜ਼ਤਾਂ ਕਿਵੇਂ ਬਈ ਕੋਈ ਆਪਦੀ ਬੇਇੱਜ਼ਤੀ ਕੌਣ ਕੌਣ ਕਰਵਾਊਗਾ, ਪਹਿਲਾਂ ਤਾਂ ਇਹ ਦੱਸੋ। ਹਾਂਗਕਾਂਗ ਤੋਂ ਜਿਹੜੀ ਜਨਾਨੀ ਆਉਂਦੀ ਸੀ ਉਹ ਵੀ ਤੁਹਾਨੂੰ ਉਹਦੇ ਬਾਰੇ ਵੀ ਸੁਣ ਲਿਆ। ਫਿਰ ਚੰਡੀਗੜ੍ਹੋਂ ਇੱਕ ਤਿੰਨ ਧੀਆਂ ਤੇ ਇੱਕ ਮਾਂ ਆਉਂਦੀ ਸੀ ਤੇ ਇੱਕ ਇੱਕ ਕੁੜੀ ਹੋਰ ਜਿਹਨੂੰ ਕਿ ਇਹਨਾਂ ਦੀ ਰਿਸ਼ਤੇਦਾਰੀ ਚੋਂ ਸੀ। ਆ ਜਿਹੜੀ ਮਾਤਾ ਬੋਲੀ ਜਾਂਦੀ ਆ, ਕਹਿੰਦੀ ਇੱਕ ਬੇਟੀ ਸਾਡੀ ਵੀ ਰਿਸ਼ਤੇਦਾਰੀ ਚੋਂ ਸੀ, ਉਹਨੇ ਬਾਹਰਲੇ ਦੇਸ਼ ਜਾਣਾ ਸੀ ਤੇ ਲੱਖਾ ਬਾਬਾ ਕਹਿੰਦਾ ਵੀ ਮੈਂ ਭੇਜ ਦੂੰਗਾ, ਤੇ ਉਹ ਕੁੜੀ ਦਾ ਕਹਿੰਦੇ ਹਦਾ ਹਜੇ ਤੱਕ ਤਾਂ ਪਤਾ ਨਹੀਂ ਹੈਗਾ ਵੀ ਕਿੱਥੇ ਆ, ਨਾ ਹੀ ਉਹਦੇ ਮਾਤਾ ਪਿਤਾ ਨੂੰ। ਹਾਲਾਂਕਿ ਜਿੱਥੇ ਉਹ ਰਹਿੰਦੀ ਸੀ ਤੇ ਉਹ ਮਾਤਾ ਪਿਤਾ ਵੀ ਉਹਦੇ ਗੁਜ਼ਰ ਚੁੱਕੇ, ਕਿਉਂਕਿ ਗੋਦ ਪਾਈ ਸੀਗੀ, ਦਾਦਾ ਦਾਦੀ ਕੋਲੇ ਰਹਿੰਦੀ ਸੀ, ਕੋਈ ਘਰ ਦਾ ਪਰਿਵਾਰ ਦਾ ਹੋਰ ਮੈਂਬਰ ਕੋਈ ਨਹੀਂ ਸੀ, ਇਕੱਲੀ ਉਹ ਕੁੜੀ ਸੀਗੀ ਤੇ ਉਹ ਗੁਜ਼ਰ ਚੁੱਕੇ। ਇਹ ਮਾਤਾ ਦੱਸ ਰਹੀ ਹੈ, ਆਪਣੇ ਆਪ ਦੇ ਕੋਲੋਂ ਕੋਈ ਗੱਲ ਨਹੀਂ ਬਣਾ ਰਹੇ। ਇਸ ਕਰਕੇ ਤੁਹਾਨੂੰ ਵੀਡੀਓ ਵੀ ਸੁਣਾਈ ਆ ਬਾਈ ਵੀ ਗੁਰਦੁਆਰਿਆਂ ਦੇ ਵਿੱਚ ਕੀ ਹੋ ਰਿਹਾ, ਕਿਉਂਕਿ ਆਪਣੀ ਹਰ ਗੱਲ ਪੰਜਾਬ ਦੇ ਵਿੱਚ ਆਪਾਂ ਉਹ ਚੀਜ਼ ਸੁਣਾਉਂਦੇ ਆ ਜੋ ਆਪਣੇ ਜੋ ਕੁਝ ਹੁੰਦਾ, ਆਪਦੇ ਕੋਲੋਂ ਕੁਝ ਨਹੀਂ ਬਣਾ ਕੇ ਬਈ ਦੱਸ ਰਹੇ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਖਾਸ ਕਰਕੇ ਇਹੀ ਹੁੰਦਾ।
ਇਹ ਬਈ ਅੱਜ ਦੀ ਵੀਡੀਓ ਜੋ ਲੱਖਾ ਸਿੰਘ ਦਾ ਆਪਾਂ ਖੁਲਾਸਾ, ਜੋ ਲੱਖਾ ਬਾਬਾ ਗਾ ਇਹਦਾ ਖੁਲਾਸਾ ਕਰਿਆ ਆਪਾਂ, ਤੇ ਜੋ ਜੋਨੀ ਬਾਬਾ ਵੀ ਇਹਦੇ ਨਾਲ ਜੋ ਮਹਿਰੋਂ ਸਿੰਘ ਨੂੰ ਕਹਿ ਰਿਹਾ ਸੀ, ਕਹਿੰਦਾ ਮੈਨੂੰ ਲੱਖੇ ਬਾਬੇ ਦਾ ਫੋਨ ਆਇਆ ਵੀ ਜੋ ਤੁਸੀਂ ਵੀ ਅੱਗੇ ਗੱਲਬਾਤ ਕੀ ਕਰਨਾ ਚਾਹੁੰਦੇ ਆ, ਮਹਿਰੋਂ ਸਿੰਘ ਨੂੰ ਪੁੱਛੋ ਵੀ ਨਾ ਜੀ ਮੇਰੇ ਘਰ ਦੀ ਬੇਇੱਜ਼ਤੀ ਹੈ ਇਹਦੇ 'ਚ, ਤੇ ਵੀ ਅੱਗੇ ਨਾ ਕੋਈ ਗੱਲ ਫੈਲਾਉਣ ਤਾਂ ਬਹੁਤ ਚੰਗੀ ਗੱਲ ਆ ਜੀ, ਵੀ ਜੋ ਕੁਝ ਹੋ ਗਿਆ ਇੱਥੇ ਹੀ ਰੋਕ ਦਿਓ। ਪਰ ਮਹਿਰੋਂ ਸਿੰਘ ਨੇ ਉਲਟਾ ਉਹਨੂੰ ਜਵਾਬ ਦਿੱਤਾ ਵੀ ਨਹੀਂ, ਇਹ ਨਹੀਂ ਹੋ ਸਕਦਾ ਵੀ ਜੋ ਗੁਰਦ ਗੁਰਦੁਆਰਿਆਂ ਦੇ ਵਿੱਚ ਗਲਤ ਭੈਣਾਂ ਨਾਲ, ਛੋਟੇ ਛੋਟੇ ਬੱਚਿਆਂ ਨਾਲ ਗਲਤ ਕੰਮ ਹੁੰਦੇ ਆ, ਤੇ ਬਾਹਰੋਂ ਹਾਂਗਕਾਂਗ ਚੋਂ ਆਉਂਦੀ ਸੀ ਉਹ ਜਨਾਨੀ। ਕਹਿੰਦੇ ਬਾਹਲੀ ਵੱਡੀ ਗੱਲ ਤਾਂ ਇਹ ਆ, ਇਹ ਜਿਵੇਂ ਆਪਾਂ ਕਹਿੰਦੇ ਆ ਜਿੱਥੇ ਆਪਾਂ ਕਹਿੰਦੇ ਆ ਵੀ ਗੁਰੂ ਘਰ, ਗੁਰੂ ਘਰ 'ਚ ਜਾਂਦੇ ਆਪਾਂ, ਬਾਬੇ ਦਾ ਸਥਾਨ ਹੁੰਦਾ, ਉੱਥੇ ਵੀ ਬਹਿ ਕੇ ਜੋ ਮੱਛੀ ਦਾ ਮੀਟ, ਜਿਹਨੂੰ ਆਪਾਂ ਇੰਨੀ ਨਫ਼ਰਤ ਕਰਦੇ ਆ ਵੀ ਨਾ ਯਾਰ ਗੁਰੂ ਘਰ 'ਚ ਤਾਂ ਆਪਾਂ ਪਹਿਲਾ ਨੰਬਰ ਤਾਂ ਯਾਰ ਹਰ ਬੰਦਾ ਸਿਰ ਢੱਕ ਕੇ ਜਾਂਦਾ, ਪਹਿਲਾ ਵੱਡੀ ਨੰਬਰ ਤਾਂ ਗੱਲ ਇਹ ਆ। ਫੇਰ ਆਪਾਂ ਇੰਨੀ ਸੁੱਚ ਮਨਾ ਜਾਂਦਾ ਬੰਦਾ ਨਹਾ ਧੋ ਕੇ ਤੇ ਉੱਥੇ ਮੀਟ ਖਾਂਦੇ ਮੱਛੀਆਂ ਦੇ, ਇਹ ਗੱਲ ਦਾ ਵੀ ਖੁਲਾਸਾ ਕਰਿਆ। ਇਸ ਕਰਕੇ ਕਹਿਣਾ ਚਾਹੁੰਦੇ ਆ ਬਾਈ ਇਹ ਬਾਬੇ ਬੂਬੇ ਸਿਰਫ ਇੱਕ ਨਾਮ ਦੇ ਹੁੰਦੇ ਆ। ਰਾਮ ਰਹੀਮ ਨੂੰ ਵੀ ਤੁਹਾਨੂੰ ਪਤਾ ਹੀ ਆ, ਸਰਸੇ ਦਾ ਡੇਰੇ ਦਾ ਸੀ ਜੋ, ਉਹ ਵੀ ਅੰਦਰ ਡਿੱਗਿਆ ਪਿਆ ਹੈਗਾ, ਤੇ ਮੁੜ ਕੇ ਆਸ਼ਾ ਰਾਮ, ਹੋਰ ਵੀ ਪਤਾ ਨਹੀਂ ਕਿੰਨੇ ਕੁ ਬਾਬੇ ਹਜੇ ਹੋਰ ਆਉਣਗੇ ਸਾਹਮਣੇ, ਹੌਲੀ ਹੌਲੀ ਇਹਨਾਂ ਦੇ ਖੁਲਾਸੇ ਹੁੰਦੇ ਹੈਗੇ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਲੱਖਾ ਸਿੰਘ ਜੋ ਨਾਨਕਸਰ ਦੇ ਮੁਖੀ ਠਾਠ ਗੁਰਦੁਆਰੇ ਦੇ ਉੱਥੋਂ ਦੇ, ਉਹਨਾਂ ਦਾ ਅੱਜ ਖੁਲਾਸਾ ਕਰਿਆ ਮਹਿਰੋਂ ਸਿੰਘ ਨੇ। ਤੇ ਜਿੱਥੋਂ ਤੱਕ ਵੀ ਬਾਈ ਹੁਣ ਵੀਡੀਓ ਜਾਂਦੀ ਆ, ਪੰਜਾਬੀਆਂ ਨੂੰ ਭਰਾਵਾਂ ਨੂੰ ਇੰਨੀ ਅਪੀਲ ਜ਼ਰੂਰ ਆ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਗਰੁੱਪਾਂ 'ਚ ਪਾ ਦਿਆ ਕਰੋ, ਤਾਂ ਕਿ ਆਪਣਾ ਪੰਜਾਬ ਵੀ ਮਾੜਾ ਮੋਟਾ ਜਾਗਰਤ ਹੋਵੇ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਹੁੰਦਾ ਆਪਾਂ ਉਹ ਖਬਰ ਪਾਉਣੀ ਆ ਜੀ, ਨਾ ਕਿ ਕੋਈ ਫੇਕ ਖਬਰ। ਹੁਣ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਭੈਣਾਂ ਭਰਾਵਾਂ ਨੂੰ ਇਹ ਅਪੀਲ ਦੁਬਾਰਾ ਤੋਂ ਫਿਰ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।